ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਜ਼ਾਦ ਟੈਕਸੀ ਸਟੈਂਡ ਗੜ੍ਹਦੀਵਾਲ ਤੋਂ ਬੋਲ ਰਹੇ ਹਾਂ ਜੀ। ਅਸੀਂ ਐਨ ਆਰ ਆਈ ਭਰਾਵਾਂ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ, ਇਹ ਜੋ ਵਨ ਵੇ ਦਾ ਕੰਮ ਆ, ਜਿੱਦਾਂ ਕਿ ਤੁਹਾਨੂੰ ਪਤਾ ਸਾਰੇ ਹੀ ਕਰਦੇ ਆ, ਐਨ ਆਰ ਆਈ ਭਰਾਵਾਂ ਅੱਗੇ ਬੇਨਤੀ ਆ ਕਿ ਤੁਸੀਂ ਜੇ ਦਿੱਲੀ ਤੋਂ ਪੰਜਾਬ ਨੂੰ ਆਉਣਾ ਹੈ ਤੇ ਆਪਣੇ ਜਾਣਕਾਰ ਹੀ ਟੈਕਸੀ ਵਾਲਾ ਕੋਈ ਲੈ ਕੇ ਆਵੋ। ਜਿੱਦਾਂ ਕਿ ਤੁਹਾਨੂੰ ਪਤਾ ਕੱਲ੍ਹ ਹੀ ਘਟਨਾ ਵਰਤੀ ਹੈ ਨਵੇਂ ਸ਼ਹਿਰ ਵਿੱਚ, ਉਹਨਾਂ ਦੇ ਪੈਸੇ ਦਾ ਨੁਕਸਾਨ ਹੋ ਗਿਆ। ਤੁਸੀਂ ਦੋ ਚਾਰ ਹਜ਼ਾਰ ਪਿੱਛੇ ਨਾ ਜਾਵੋ, ਆਪਣੇ ਪਰਿਵਾਰ ਨੂੰ ਤੇ ਆਪਣੀ ਸੇਫਟੀ ਲਈ ਆਪਣੇ ਜਾਣਕਾਰ ਨੂੰ ਹੀ ਦਿੱਲੀ ਲੈ ਕੇ ਆਵੋ, ਜਾਂ ਕੋਈ ਤੁਹਾਡੇ ਪਿੰਡ ਤੋਂ ਹੈ ਜਾਂ ਕੋਈ ਰਿਸ਼ਤੇਦਾਰ ਸੱਜਣ ਮਿੱਤਰ ਹੈ, ਉਹਨੂੰ ਹੀ ਦਿੱਲੀ ਲੈ ਕੇ ਆਵੋ ਤੇ ਜਾਵੋ। ਪੈਸੇ ਪਿੱਛੇ ਨਾ ਜਾਵੋ, ਦੋ ਚਾਰ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਅਸੀਂ ਵੀ ਨਵੀਆਂ ਗੱਡੀਆਂ ਜੋ ਲਈਆਂ, ਇਹ ਐਨ ਆਰ ਆਈਆਂ ਦੇ ਸਿਰ ਤੇ ਹੀ ਆ ਸਾਰਾ ਕਾਰਜ ਆ। ਪੈਸੇ ਦੇ ਪਿੱਛੇ ਨਾ ਜਾਓ, ਆਪਣੀ ਜਾਨ ਨੂੰ ਸੇਫ ਰੱਖੋ ਤੇ ਵਨ ਵੇ ਦੇ ਕੰਮ ਨਾ ਕਰੋ। ਪਤਾ ਨਹੀਂ ਡਰਾਈਵਰ ਯੂਪੀ ਦਾ ਜਾਂ ਕਿੱਥੇ ਦਾ, ਕੋਈ ਵੀ ਤੁਹਾਡੀ ਉਹਦੇ ਨਾਲ ਕੋਈ ਜਾਣ ਪਹਿਚਾਣ ਨਹੀਂ ਹੈ। ਨੈੱਟ ਤੇ ਤੁਹਾਡੇ ਨਾਲ ਬੁਕਿੰਗ ਹੋ ਜਾਣੀ, ਤੁਹਾਡੇ ਨਾਲ ਰਸਤੇ 'ਚ ਕੀ ਉਹ ਕਰਦਾ ਇਸ ਬਾਰੇ ਕੋਈ ਪਤਾ ਨਹੀਂ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਸਾਰੇ ਐਨ ਆਰ ਆਈ ਭਰਾਵਾਂ ਨੂੰ ਕਿ ਤੁਸੀਂ ਲੋਕਲ ਬੰਦਾ ਹੀ ਦਿੱਲੀ ਨੂੰ ਟੈਕਸੀ ਵਾਸਤੇ ਲੈ ਕੇ ਜਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।